ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਕਮੀਜ਼ ਕਟਿੰਗ ਕਰਾਂਗੇ 24 ਬ੍ਰੈਸਟ ਦੇ ਅਕੋਰਡਿੰਗ, ਠੀਕ ਹੈ ਜੀ। ਤੇ ਕਮੀਜ਼ ਦੇ ਪੱਲੇ ਜਿਹੜੇ ਮੈਂ ਉਤਾਰੇ ਹੋਏ ਨੇ ਪਹਿਲਾਂ ਹੀ, ਠੀਕ ਹੈ ਜੀ। ਤੇ ਜਿਹੜਾ ਆਪਣਾ ਇਹ ਹੈਗਾ ਆਪਣਾ ਫਰੰਟ ਵਾਲਾ ਪੱਲਾ, ਠੀਕ ਹੈ ਜੀ। ਫਰੰਟ ਵਾਲੇ ਪੱਲੇ ਦੇ ਉੱਪਰ ਕਢਾਈ ਕੀਤੀ ਹੋਈ ਆ, ਇਸ ਤਰ੍ਹਾਂ ਦੇਖੋ। ਤੇ ਆਪਾਂ ਇਹਨੂੰ ਪੁੱਠਾ ਕਰਕੇ ਮਤਲਬ ਤਹਿ ਲਗਾ ਲਾਂਗੇ, ਠੀਕ ਹੈ ਜੀ। ਨੀਚੇ ਆਪਾਂ ਰੱਖ ਲਾਂਗੇ ਪਿਛਲਾ ਪੱਲਾ। ਜਿਹੜਾ ਆਪਣਾ ਫਰੰਟ ਵਾਲਾ ਪੱਲਾ ਆ, ਉਹ ਆਪਾਂ 41 ਇੰਚ ਰੈਡੀ ਕਰਨਾ ਆ ਤੇ ਆਪਾਂ ਨੇ ਇਹਨੂੰ 1.5 ਇੰਚ ਵੱਧ ਲੈ ਲੈਣਾ ਆ, ਕਿਉਂਕਿ ਨੀਚੇ ਜਿਹੜਾ ਫੋਲਡਿੰਗ ਇਹਦਾ ਹੋਇਆ ਹੋਇਆ ਆ ਇਹ ਪਹਿਲਾਂ ਹੀ, ਠੀਕ ਹੈ ਜੀ। ਅਲੱਗ ਤੋਂ ਪੱਟੀ ਲਗਾ ਕੇ ਮਤਲਬ ਕਿ ਇਹਨੂੰ ਫੋਲਡ ਕੀਤਾ ਹੋਇਆ। ਤੇ ਬੈਕ ਵਾਲਾ ਪੱਲਾ ਜਿਹੜਾ ਆਪਾਂ ਫੋਲਡ ਕਰਨਾ ਆ, ਉਹ ਆਪਾਂ ਨੇ 4 ਇੰਚ ਵੱਧ ਰੱਖਣਾ ਆ ਜੀ, ਠੀਕ ਹੈ ਜੀ। ਪਿਛਲਾ ਪੱਲਾ ਆਪਾਂ ਫੋਲਡ ਕਰਨਾ ਆ, ਉਹਨੂੰ ਆਪਾਂ 4 ਇੰਚ ਵੱਧ ਰੱਖ ਕੇ ਫਿਰ ਕਟਿੰਗ ਕਰ ਦਾਂਗੇ। ਤੇ ਜਿਹੜਾ ਇਹਦਾ ਘੇਰਾ ਸੀ, ਮਤਲਬ ਪੱਲਾ, ਉਹ ਸੀ 24 ਇੰਚ। ਆਪਾਂ 4 ਇੰਚ ਵੱਧ ਲੈ ਕੇ ਇਹਨੂੰ 28 ਇੰਚ ਫਿਰ ਇਹਨੂੰ ਕਟਿੰਗ ਕੀਤਾ ਹੈ, ਠੀਕ ਹੈ ਜੀ। ਮਤਲਬ 4 ਇੰਚ ਆਪਣਾ ਜਿਹੜਾ ਆ ਮਤਲਬ ਕਿ ਚਾਕ ਫੋਲਡਿੰਗ ਦਾ ਹੋ ਗਿਆ, ਠੀਕ ਹੈ ਜੀ। ਹਾਂਜੀ, ਹੁਣ ਜਿਹੜਾ ਇਹਨਾਂ ਦਾ ਤੀਰਾ ਆ ਜੀ, ਤੀਰਾ ਉਹ ਆਪਾਂ ਰੱਖਣਾ ਆ 6.5 ਇੰਚ, ਠੀਕ ਹੈ ਜੀ। ਜਿਵੇਂ ਆਪਾਂ ਨੇ 20 ਤੋਂ ਲੈ ਕੇ 26 ਤੱਕ ਆਪਾਂ ਨੇ ਤੀਰਾ 6.5 ਹੀ ਰੱਖਣਾ ਆ, ਠੀਕ ਹੈ ਜੀ। ਨਾਰਮਲ ਜਿਵੇਂ ਗਲੇ ਆਪਣੇ ਵੱਡੇ ਹੋਣ ਉਸ ਦੇ ਲਈ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਲਾਵਾਂਗੇ ਜੀ ਇਹਦਾ ਮੋਢੇ ਦਾ ਨਿਸ਼ਾਨ। ਤੇ ਮੋਢੇ ਦਾ ਨਿਸ਼ਾਨ ਜਿਹੜਾ ਆਪਾਂ ਪਹਿਲਾਂ ਇਹਨਾਂ ਦਾ ਮਤਲਬ ਕਿ ਜਿਹੜਾ 7.5 ਇੰਚ ਤੇ ਲਾਵਾਂਗੇ, ਠੀਕ ਹੈ ਜੀ। ਬਾਕੀ ਤੁਸੀਂ ਫਰੰਟ ਦੀ ਕਟਿੰਗ ਦੇਖਿਓ, ਆਪਾਂ ਉਹ ਅਲੱਗ ਕਰਨੀ ਆ, ਠੀਕ ਹੈ ਜੀ। ਆਪਾਂ 7.5 ਪਹਿਲਾਂ ਨਿਸ਼ਾਨ ਲਗਾ ਲਿਆ ਦੋਨੋਂ ਪੱਲਿਆਂ ਤੇ ਮੋਢੇ ਦਾ ਨਿਸ਼ਾਨ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਬਾਕਸ ਬਣਾ ਲੈਣਾ ਆ, ਠੀਕ ਹੈ ਜੀ। ਹਾਂਜੀ, ਹੁਣ ਦੇਖੋ ਆਪਾਂ ਜਿਹੜਾ ਇਹਨਾਂ ਦਾ ਜਿਹੜਾ ਅਗਲਾ ਗਲਾ ਨਾ, ਉਹ ਪਿੱਛੇ ਕਾਫੀ ਜ਼ਿਆਦਾ ਮਤਲਬ ਕਿ ਉਹਨਾਂ ਨੂੰ ਦਿੱਕਤ ਆ ਗਈ, ਪਿੱਛੇ ਨੂੰ ਕਾਫੀ ਜਾ ਰਿਹਾ ਆ, ਠੀਕ ਹੈ ਜੀ। ਆਪਾਂ ਉਸ ਦੇ ਅਕੋਰਡਿੰਗ ਮਤਲਬ ਕਿ ਇਹਨੂੰ ਕਮੀਜ਼ ਨੂੰ ਕਟਿੰਗ ਕਰਨਾ। ਆਪਾਂ ਜਿਹੜਾ ਅੱਗੇ ਵਾਲਾ ਪੱਲਾ ਨਾ, ਉਹ ਆਪਾਂ 6.5 ਇੰਚ ਮੋਢਾ ਰੱਖਣਾ ਆ ਜੀ, ਠੀਕ ਹੈ ਜੀ। ਪਿੱਛੇ ਵਾਲਾ ਹੋ ਗਿਆ 7.5, ਅੱਗੇ ਵਾਲਾ ਹੋ ਗਿਆ 6.5, ਮਤਲਬ ਕਿ ਆਪਾਂ 1 ਇੰਚ ਜਿਹੜਾ ਪਿੱਛੇ ਵਾਲਾ ਵਧਾ ਦੇਣਾ ਹੈ। ਤੇ ਚੈਸਟ ਦਾ ਨਿਸ਼ਾਨ ਆਪਣਾ 12.5 ਤੋਂ ਆਊਗਾ, ਕਿਉਂਕਿ 24 ਆ, ਆਪਾਂ ਅੱਧਾ ਇੰਚ ਵਧਾ ਲਿਆ ਇਹਨੂੰ, ਠੀਕ ਹੈ ਜੀ। 12.25 ਇੰਚ ਮਤਲਬ ਆਪਾਂ ਰੱਖ ਲੈਣਾ। ਤੇ ਜਿਹੜੀ ਆਪਣੀ ਸਾਈਡ ਸਿਲਾਈ ਉਹ ਇਹਨਾਂ ਦੀ ਹੈਗੀ ਹੈ ਜੀ 15.5 ਆਪਾਂ ਨਿਸ਼ਾਨ ਲਾਉਣਾ ਆ, ਤੇ 14 ਤੋਂ ਉੱਪਰ ਆ, ਮਤਲਬ 14.5 ਇੰਚ ਲਾ ਲਓ ਤੁਸੀਂ, ਉਹ ਤਿਆਰ ਆ। ਤੇ 7.5 ਆ ਗਿਆ ਜੀ ਕਮਰ ਦਾ ਨਿਸ਼ਾਨ, ਠੀਕ ਹੈ ਜੀ। ਕਮਰ ਦਾ ਨਿਸ਼ਾਨ ਇਹਦਾ 7.5 ਤੇ ਹੀ ਆਊ, ਕਿਉਂਕਿ ਆਪੇ ਅਗਲਾ ਜਿਹੜਾ ਪਿਛਲਾ ਗਲਾ ਜਿਹੜਾ ਅੱਗੇ ਆਊਗਾ ਤਾਂ ਫਿਟਿੰਗ ਦਾ ਨਿਸ਼ਾਨ ਬਿਲਕੁਲ 7.5 ਪਰ ਸਹੀ ਆ ਜਾਊਗਾ, ਠੀਕ ਹੈ ਜੀ। ਇਹ ਆ ਗਿਆ ਜੀ ਕਮਰ ਦਾ ਨਿਸ਼ਾਨ। ਕਮਰ 22 ਆ, ਆਪਾਂ ਨੇ 1 ਇੰਚ ਵਧਾ ਕੇ ਰੱਖ ਲਿਆ, 23 ਤੇ 11.5 ਤੇ ਨਿਸ਼ਾਨ ਲਾ ਲਿਆ। ਤੇ ਹਿੱਪ ਵੀ 24 ਇੰਚ ਆ, ਠੀਕ ਹੈ ਜੀ।
ਤੇ ਇੱਥੋਂ ਆਪਾਂ 3.5 ਇੰਚ ਤੇ ਲੈ ਲਿਆ ਤੇ ਅੱਧਾ ਇੰਚ ਆਪਾਂ ਇੱਥੋਂ ਦਾ ਲੈਣਾ, 12 ਤੋਂ 12.5 ਮਤਲਬ ਕਿ ਆਪਣਾ ਜਿਹੜਾ ਆ ਲੋਅਰ ਬੈਸਟ ਦਾ ਨਿਸ਼ਾਨ ਲੱਗੂਗਾ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਗੁਲਾਈ ਦੇ ਵਿੱਚ ਜਿਹੜੇ ਆ ਨਿਸ਼ਾਨ ਮਿਲਾ ਦੇਣੇ ਆ ਫਿਟਿੰਗ ਦੇ। ਠੀਕ ਹੈ ਜੀ। ਹਾਂਜੀ, ਹੁਣ ਆਪਾਂ ਪਾਵਾਂਗੇ ਕਾਟਾਂ। ਠੀਕ ਹੈ ਜੀ। ਜਿਵੇਂ ਕਿ ਹੁਣ ਆਪਾਂ ਅੱਗੇ ਵਾਲਾ ਜਿਹੜਾ ਇਹ ਆਪਾਂ ਰੱਖਣਾ ਆ 6.5 ਇੰਚ। ਠੀਕ ਹੈ ਜੀ। ਤੇ ਜਿਹੜੀ ਇਹਨਾਂ ਦੀ ਕਾਟ ਆ ਅੱਗੇ ਵਾਲੇ, ਮਤਲਬ ਆਪਣੇ ਫਰੰਟ ਵਾਲੇ ਪੱਲੇ ਦੀ, ਉਹ 0.75 ਇੰਚ ਪਾਉਣੀ ਆ ਆਪਾਂ ਨੇ, 1 ਜਾਂ 0.75 ਇੰਚ। ਠੀਕ ਹੈ ਜੀ। ਇੱਦਾਂ ਆਪਾਂ ਸਾਢੇ ਮਤਲਬ ਕਿ 3, 3.25 ਇੰਚ ਲੈ ਕੇ ਤੇ ਫਿਰ ਆਪਾਂ ਇਹਦੀ 1 0.75 ਇੰਚ ਤੋਂ ਕਾਟ ਪਾ ਦੇਣੀ ਆ। ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਆਪਣੀ ਬੈਕ ਵਾਲੀ ਕਾਟ। ਇਹ ਜਿਹੜੀ ਆਪਣੀ ਪਿਛਲੀ ਕਾਟ ਆ ਉਹ 2 ਇੰਚ ਤੋਂ ਪੈਣੀ ਆ ਤੇ ਪਿਛਲਾ ਗਲਾ ਜਿਹੜਾ ਹੈਗਾ ਆ ਉਹ ਆਪਣਾ 8 ਇੰਚ ਆ। ਠੀਕ ਹੈ ਜੀ। ਤੇ ਜਿਹੜੀ ਪਿਛਲੀ ਕਾਟ ਆ ਉਹ 2 ਇੰਚ ਤੋਂ ਪਊਗੀ। ਲਓ ਜੀ, ਸਾਈਜ਼ ਆਪਣਾ ਹੈਵੀ ਦੇ ਹਿਸਾਬ ਨਾਲ ਕਾਟ 2 ਤੇ ਬਿਲਕੁਲ ਸਹੀ ਆਊਗੀ। ਠੀਕ ਹੈ ਜੀ। ਤੇ ਹੁਣ ਆਪਾਂ ਜਿਹੜਾ ਉੱਪਰ ਤੀਰਾ ਮਤਲਬ ਆਪਾਂ ਰੱਖਿਆ ਸੀ 6.5 ਤੋਂ, ਮਤਲਬ ਜਿਹੜਾ ਮੋਢਾ ਆਪਾਂ ਮਤਲਬ ਕਿ 6.5 ਕਰਨਾ ਨਾ, ਆਪਾਂ ਉਹ ਪੂਰਾ ਇੱਦਾਂ ਘਟਾ ਦੇਣਾ 1 ਇੰਚ, ਮਤਲਬ ਕਿ ਅੱਗੇ ਵਾਲਾ ਪੱਲਾ ਜਿਹੜਾ ਆਪਾਂ ਨੇ ਡਾਊਨ ਕਰ ਦੇਣਾ ਉਹਨੂੰ। ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਕਟਿੰਗ ਕਰ ਦੇਣਾ। ਫਰੰਟ ਵਾਲਾ ਪੱਲਾ ਹੀ ਚੱਕਣਾ, ਪਿੱਛੇ ਵਾਲਾ ਆਪਣਾ ਜਿਹੜਾ 1 ਇੰਚ ਵੱਧ ਜਾਊਗਾ। ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇਹਦੀ ਕਟਿੰਗ ਕਰਨੀ ਆ ਤਾਂ ਜੋ ਆਪਣਾ ਜਿਹੜਾ ਅਗਲਾ ਗਲਾ ਬਿਲਕੁਲ ਵੀ ਮਤਲਬ ਪਿੱਛੇ ਨਹੀਂ ਜਾਊਗਾ। ਠੀਕ ਹੈ ਜੀ। ਆ ਲਓ ਜੀ, ਹੁਣ ਆਪਾਂ ਜਿਹੜਾ ਫਰੰਟ ਵਾਲਾ ਪੱਲਾ ਇਸ ਤਰ੍ਹਾਂ ਚੱਕ ਲੈਣਾ। ਲਓ ਜੀ, ਇਹ ਹੋ ਗਈ ਜੀ ਆਪਣੀ ਫਰੰਟ ਵਾਲੀ ਕਾਟ। ਠੀਕ ਹੈ ਜੀ। ਹੁਣ ਆਪਾਂ ਹਲਕੀ ਹਲਕੀ ਜਿਹੀ ਐਕਸਟਰਾ ਕਟਿੰਗ ਜਿਹੜੀ ਉਹ ਕਰ ਦਾਂਗੇ, ਜ਼ਿਆਦਾ ਨਹੀਂ ਕਰਨੀ, ਹਲਕੀ ਜਿਹੀ ਮਤਲਬ ਆਪਾਂ ਕਟਿੰਗ ਕਰ ਦੇਣੀ, ਅੱਧੇ ਅੱਧੇ ਇੰਚ ਕੱਪੜਾ ਉਤਾਰ ਦਾਂਗੇ।
ਠੀਕ ਹੈ ਜੀ। ਹੁਣ ਜੀ ਲਾਵਾਂਗੇ ਆਪਾਂ ਪਲੇਟਾਂ ਦੇ ਨਿਸ਼ਾਨ ਇਹਨਾਂ ਦੇ, ਠੀਕ ਹੈ ਜੀ। ਤੇ ਜਿਹੜੇ ਪਲੇਟਾਂ ਦੇ ਨਿਸ਼ਾਨ ਨੇ, ਠੀਕ ਹੈ ਜੀ, ਇਹ ਜਿਹੜਾ ਫਰੰਟ ਵਾਲਾ ਮਤਲਬ ਆਪਾਂ ਪੱਲੇ ਤੋਂ ਆਪਾਂ ਨਿਸ਼ਾਨ ਲਾਉਣਾ ਪਹਿਲਾਂ, ਇਹ ਆਪਣਾ 12.5 ਤੋਂ ਨਿਸ਼ਾਨ ਆਊਗਾ ਪਲੇਟ ਦਾ, ਠੀਕ ਹੈ ਜੀ। ਮਤਲਬ ਕਿ 12 ਇੰਚ ਤਿਆਰ ਹੋਊਗੀ ਆਪਣੀ ਇਹ, ਤੇ ਆਪਾਂ 12.5 ਨਿਸ਼ਾਨ ਲਾ ਲੈਣਾ, ਠੀਕ ਹੈ ਜੀ। ਤੇ ਜਿਹੜਾ ਆਪਣਾ ਪਲੇਟਾਂ ਦਾ ਡਿਸਟੈਂਸ ਆ, ਮਤਲਬ ਵਿੱਚ ਫਰਕ ਆ ਨਾ, ਉਹ ਆਪਾਂ 4 ਇੰਚ ਰੱਖਿਆ ਆ, ਠੀਕ ਹੈ ਜੀ। ਇੱਥੋਂ ਆਪਾਂ 12.5 ਦਾ ਨਿਸ਼ਾਨ ਲਗਾ ਕੇ ਤੇ ਇੱਥੋਂ ਆਪਾਂ ਨੇ 4 ਇੰਚ ਡਿਸਟੈਂਸ ਰੱਖ ਕੇ 7 ਇੰਚ ਦੀ ਪਲੇਟ ਪਾਉਣੀ ਆ ਜੀ ਆਪਾਂ ਨੇ, ਠੀਕ ਹੈ ਜੀ। ਹਾਂਜੀ, ਹੁਣ ਜਿਹੜੀ ਆਪਣੇ ਸਾਈਡ ਪਲੇਟਾਂ ਨੇ, ਇਹ ਵਾਲੀ ਆਪਾਂ ਪਾਉਣੀਆਂ ਨੇ 2.5 ਇੰਚ ਦੇ ਫਰਕ ਨਾਲ, ਠੀਕ ਹੈ ਜੀ। ਦੋਨੋਂ ਪਲੇਟਾਂ 2.5-2.5 ਇੰਚ ਦੇ ਫਰਕ ਨਾਲ ਪਾਉਣੀਆਂ ਨੇ। ਇਹ ਹੋ ਗਈ ਜੀ ਆਪਣੀ ਕਮਰ ਦੇ ਨਿਸ਼ਾਨ ਦੇ ਨਾਲ ਮੈਚ। ਠੀਕ ਹੈ ਜੀ। ਇਹ ਹੋ ਗਈ ਆਪਣੀ ਮੋਢੇ ਦੇ ਨਿਸ਼ਾਨ ਜਿਹੜਾ ਆਪਣਾ ਉਹਦੇ ਨਾਲ ਮੈਚ, ਠੀਕ ਹੈ ਜੀ। ਮੋਢੇ ਵਾਲੀ ਪਲੇਟ ਜਿਹੜੀ ਆਪਣੀ। ਹਾਂਜੀ, ਹੁਣ ਆਪਾਂ ਪਾਵਾਂਗੇ ਬੈਕ ਵਾਲੀ ਪਲੇਟ, ਠੀਕ ਹੈ ਜੀ। ਬੈਕ ਵਾਲੀ ਪਲੇਟ ਤੁਸੀਂ ਦੇਖਿਓ, ਜਿਵੇਂ ਹੁਣ ਆਪਾਂ ਨੇ ਮਤਲਬ ਕਿ ਇਹ ਆਪਾਂ ਪਿੱਛੇ ਵਾਲਾ ਪੱਲਾ ਜਿਹੜਾ 1 ਇੰਚ ਵਧਾਇਆ ਹੋਇਆ ਹੈ ਨਾ, ਆਪਾਂ ਉਸ ਦੇ ਮਤਲਬ ਅਕੋਰਡਿੰਗ ਹੀ ਪਾਉਣੀ ਹੈ ਪਲੇਟ। ਤੇ ਆਪਾਂ ਇਹ ਨਿਸ਼ਾਨ ਪਹਿਲਾਂ ਜਿਹੜਾ ਉੱਪਰ ਵਾਲੇ ਨਿਸ਼ਾਨ ਆਪਾਂ ਸੇਮ ਪਾ ਲੈਣੇ ਆ ਚਾਰੋਂ ਪੱਲਿਆਂ 'ਤੇ, ਠੀਕ ਹੈ ਜੀ। ਚਾਰੋਂ ਪਲੇਟਾਂ ਜਿਹੜੀਆਂ ਆਪਣੀਆਂ ਇੱਥੋਂ ਉੱਪਰ ਤੋਂ ਆਪਾਂ ਸੇਮ ਪਾ ਲਈ। ਤੇ ਜਿਹੜੀ ਮਤਲਬ ਕਿ ਬੈਕ ਵਾਲੀ ਪਲੇਟ ਆ, ਹੁਣ ਜਿਵੇਂ ਆਪਾਂ ਤੁਸੀਂ ਦੇਖਿਓ ਬਈ ਪਿੱਛੇ ਵਾਲਾ ਪੱਲਾ ਆਪਾਂ ਵਧਾ ਕੇ ਰੱਖਿਆ ਹੈ ਨਾ ਜੀ, ਮਤਲਬ ਕਿ 13.5 ਇੰਚ 'ਤੇ ਹੋ ਜੂਗੀ ਪਲੇਟ ਉਹ ਉੱਪਰ ਤੋਂ ਦੇਖੋ ਇੱਦਾਂ। ਤੇ ਜਦੋਂ ਆਪਾਂ ਨੀਚੇ ਤੋਂ ਆਪਣਾ ਜਿਹੜਾ ਕਮਰ ਦਾ ਨਿਸ਼ਾਨ ਆਊਗਾ, ਠੀਕ ਹੈ ਜੀ, ਤੇ ਉਹ ਫਿਰ ਉੱਚੀ ਰਹਿ ਜਾਣੀ ਹੈ ਪਲੇਟ, ਠੀਕ ਹੈ ਜੀ। ਤੇ ਆਪਾਂ ਨੇ ਇਹ ਕਮਰ ਤੋਂ ਜਿਹੜੀ ਨੀਚੇ ਕਰ ਜਾਣੀ, ਮਤਲਬ 7.5 ਜਾਂ 8 ਇੰਚ ਦੀ ਪਲੇਟ ਪਾਉਣੀ ਹੈ ਇਹ, ਠੀਕ ਹੈ ਜੀ। ਕਮਰ ਦੀ ਜਿਹੜੀ ਫਿਟਿੰਗ ਆ ਤੁਹਾਡੀ ਫਿਰ ਸੈੱਟ ਆਊਗੀ, ਕਿਉਂਕਿ ਜੇ ਆਪਾਂ ਮਤਲਬ ਕਿ ਅਗਲੇ ਪੱਲੇ ਦੇ ਹਿਸਾਬ ਨਾਲ ਪਾਵਾਂਗੇ ਤਾਂ ਜਿਹੜੀ ਫਿਟਿੰਗ ਆਪਣੀ ਸੈੱਟ ਨਹੀਂ ਆਊਗੀ ਇਹ, ਠੀਕ ਹੈ ਜੀ। ਇਹਨੂੰ ਅੱਧਾ ਜਾਂ 1 ਇੰਚ ਵਧਾ ਕੇ ਪਾਉਣਾ ਆ, ਠੀਕ ਹੈ ਜੀ, ਬੈਕ ਵਾਲੀ ਪਲੇਟ ਨੂੰ, ਮਤਲਬ ਇਹ ਲੰਬੀ ਕਰ ਦੇਣੀ ਆਪਾਂ ਨੇ ਪਿੱਛੇ ਤੋਂ। ਲਓ ਜੀ, ਠੀਕ ਹੈ ਜੀ, ਇਹ ਆਪਾਂ ਰੱਖਤੀ ਜੀ 7.5 ਇੰਚ, 7.5 ਜਾਂ ਆਪਾਂ 8 ਵੀ ਰੱਖ ਸਕਦੇ ਹਾਂ। ਠੀਕ ਹੈ ਜੀ। ਹਾਂਜੀ, ਫਰੰਟ ਵਾਲੀ ਪਲੇਟਾਂ ਸੇਮ ਉੱਦਾਂ ਹੀ ਰਹਿਣਗੀਆਂ ਦੋਨੇ। ਠੀਕ ਹੈ ਜੀ, 7-7 ਇੰਚ ਦੀਆਂ ਹੀ। ਲਓ ਜੀ, ਜਿਹੜੀਆਂ ਹੁਣ ਸਾਈਡ ਪਲੇਟਾਂ ਆਪਾਂ ਉਹ ਵੀ ਇਸ ਤਰ੍ਹਾਂ ਹੀ ਮੈਚ ਕਰ ਦਾਂਗੇ। ਠੀਕ ਹੈ ਜੀ, ਸੂਈ 'ਚ ਧਾਗਾ ਪਾ ਲੈਣਾ ਤੁਸੀਂ ਇਸ ਤਰ੍ਹਾਂ, ਬਿਲਕੁਲ ਮਤਲਬ ਸੂਈ ਨੂੰ ਸਿੱਧੀ ਰੱਖਣਾ ਨਿਸ਼ਾਨ ਦੇ ਉੱਪਰ, ਤੇ ਨਿਸ਼ਾਨ ਬਿਲਕੁਲ ਸਹੀ ਆਊਗਾ ਤੇ ਪਲੇਟਾਂ ਦੀ ਸ਼ੇਪ ਵੀ ਬਿਲਕੁਲ ਵਧੀਆ ਆਉਂਦੀ ਹੈ ਜੀ। ਠੀਕ ਹੈ ਜੀ, ਪਲੇਟ ਕੋਈ ਵੀ ਮਤਲਬ ਇੱਧਰ ਉੱਧਰ ਨਿਸ਼ਾਨ ਨਹੀਂ ਹੁੰਦਾ, ਫਿਟਿੰਗ ਬਿਲਕੁਲ ਐਨ ਸਹੀ ਆਊਗੀ। ਠੀਕ ਹੈ ਜੀ, ਇਹ ਨਿਸ਼ਾਨ ਵੀ ਆਪਾਂ ਉਸੇ ਤਰ੍ਹਾਂ ਮਿਲਾ ਦੇਣਾ, ਨਿਸ਼ਾਨਾਂ ਦੇ ਨਾਲ ਨਿਸ਼ਾਨ ਮੈਚ ਕਰ ਦੇਣੇ ਆ। ਲਓ ਜੀ, ਅਗਰ ਤੁਸੀਂ ਗਲਾ ਮਤਲਬ ਕਿ 5 ਤੋਂ ਉੱਪਰ 5, 6, 7, 8 ਰੱਖਦੇ ਹੋ ਤਾਂ ਤੀਰਾ ਤੁਸੀਂ 6.5 ਇੰਚ ਹੀ ਰੱਖਣਾ ਆ। ਠੀਕ ਹੈ ਜੀ, ਜਿਵੇਂ ਕਿ 20 ਤੋਂ ਬਾਅਦ ਮਤਲਬ 20, 21, 22 ਵਾਲਾ ਜਿਵੇਂ ਗਲਾ ਮਤਲਬ ਕਿ ਡੀਪ ਰੱਖਣਾ ਆ ਜ਼ਿਆਦਾ ਮਤਲਬ ਕਿ, ਤੇ ਤੁਸੀਂ ਤੀਰਾ ਉਹਦਾ 6 ਵੀ ਮਤਲਬ ਕੋਲ ਸਹੀ ਆ ਜਾਊਗਾ। ਠੀਕ ਹੈ ਜੀ, 6 ਵੀ ਰੱਖ ਸਕਦੇ ਆ। ਲਓ ਜੀ, ਇਹ ਹੋ ਗਏ ਜੀ ਆਪਣੇ ਨਿਸ਼ਾਨ। ਤੇ ਉਸ ਤੋਂ ਬਾਅਦ ਦੇਖੋ ਜਿਹੜਾ ਆਪਣਾ ਮਤਲਬ ਪਿਛਲਾ ਗਲਾ ਹੈ ਨਾ, ਉਹ 8 ਇੰਚ ਆਪਾਂ ਮਤਲਬ ਕਿ ਕਟਿੰਗ ਕਰਨਾ ਆ। ਠੀਕ ਹੈ ਜੀ, 2.5 ਇੰਚ ਗਲੇ ਦੀ ਚੌੜਾਈ ਹੋ ਗਈ। ਠੀਕ ਹੈ ਜੀ, ਉੱਪਰ ਤੋਂ ਤੇ 8 ਇੰਚ ਆਪਾਂ ਇਹਨੂੰ ਕਟਿੰਗ ਕਰਾਂਗੇ। ਲਓ ਜੀ, ਇਹ ਹੋ ਗਈ ਜੀ ਆਪਣੀ ਗਲੇ ਦੀ ਕਟਿੰਗ। ਤੇ ਹੁਣ ਆਪਾਂ ਕਟਿੰਗ ਕਰਾਂਗੇ ਬਾਹਾਂ ਦੀ। ਠੀਕ ਹੈ ਜੀ, ਬਾਹਾਂ ਨੂੰ ਜਿਹੜਾ ਜੋੜ ਪੈਣਾ ਹੈ ਤੇ ਆਪਾਂ ਉਸੇ ਤਰ੍ਹਾਂ ਸੈੱਟ ਕਰਕੇ ਜੋੜ ਲਗਾ ਕੇ ਫਿਰ ਉਹਨੂੰ ਮੋਢੇ ਦੀ ਕਾਟ ਪਾਵਾਂਗੇ। ਠੀਕ ਹੈ ਜੀ। ਲਓ ਜੀ, ਇਹ ਜਿਹੜਾ ਸਾਈਡ ਤੋਂ ਕੱਪੜਾ ਉਤਰਿਆ ਸੀ ਇਹ ਵਾਲਾ, ਠੀਕ ਹੈ ਜੀ, ਤੇ ਇਹ ਆਪਾਂ ਅੱਗੇ ਪਾ ਦਾਂਗੇ ਬਾਂਹ ਦੇ। ਠੀਕ ਹੈ ਜੀ, ਡਬਲ ਕਰਕੇ ਰੱਖਿਆ ਆਪਾਂ ਨੇ। ਤੇ ਜਿਹੜਾ ਫਰੰਟ ਵਾਲੇ ਪੱਲੇ ਦੀ ਸਾਈਡ ਤੋਂ ਉਤਰਿਆ ਸੀ ਉਹ ਆਪਾਂ ਪਿੱਛੇ ਜੋੜ ਪਾ ਦਾਂਗੇ। ਠੀਕ ਹੈ ਜੀ।
ਆ ਦੇਖੋ, 4 ਪੀਸ ਇਹ ਹੋ ਗਏ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜੀ ਬਾਂਹ ਦੀ ਲੰਬਾਈ ਆ, ਠੀਕ ਹੈ ਜੀ, ਉਹ ਰੱਖਾਂਗੇ। ਜੋੜ ਆਪਾਂ ਇਸ ਤਰ੍ਹਾਂ ਬਿਲਕੁਲ ਮੈਚ ਕਰ ਲੈਣਾ ਹੈ, ਠੀਕ ਹੈ ਜੀ। ਬਾਂਹ ਦੀ ਲੰਬਾਈ ਆਪਾਂ 17 ਇੰਚ ਰੱਖਣੀ ਆ ਤੇ ਆਪਾਂ ਨੇ ਇਹ ਕਟਾਈ ਕਰਨੀ 19 ਇੰਚ, 2 ਇੰਚ ਵੱਧ ਰੱਖ ਲੈਣਾ, ਠੀਕ ਹੈ ਜੀ। ਤੇ ਜਿਹੜੀ ਇਹਨਾਂ ਦੀ ਬਾਂਹ ਦੀ ਮੂਹਰੀ ਆ, ਉਹ ਹੈਗੀ ਆ ਜੀ 5.5 ਇੰਚ, ਠੀਕ ਹੈ ਜੀ। 5.5 ਮਤਲਬ ਕਿ ਤਿਆਰ ਆ, ਤੇ ਉਸ ਤੋਂ ਬਾਅਦ ਆਪਾਂ ਨੇ 2-2.5 ਇੰਚ ਜਿਹੜਾ ਇਹਨੂੰ ਵੱਧ ਲੈ ਲੈਣਾ ਆ ਨੀਚੇ ਤੋਂ। ਲਓ ਜੀ, ਠੀਕ ਹੈ ਜੀ। ਤੇ ਹੁਣ ਇੱਥੋਂ ਆਪਾਂ 3, 3.25 ਇੰਚ ਜਿਹੜੀ ਆ ਕਾਟ ਪਾਉਣੀ ਆ ਮੋਢੇ ਦੀ, ਠੀਕ ਹੈ ਜੀ, ਉੱਪਰ ਤੋਂ। ਲਓ ਜੀ, ਤੇ ਜਿਹੜਾ ਇਹਨਾਂ ਦਾ ਮੋਢਾ ਆ, ਠੀਕ ਹੈ ਜੀ, ਉਹ ਮਤਲਬ ਕਿ 10.5 ਤੱਕ ਤਿਆਰ ਹੋਊਗਾ, 10.5 ਜਾਂ 10.75, ਇਸ ਤੋਂ ਉੱਪਰ ਨਹੀਂ ਮੋਢਾ ਤਿਆਰ ਹੋਊਗਾ, ਠੀਕ ਹੈ ਜੀ। ਕਿਉਂਕਿ ਮੋਢੇ ਦੀ ਕਟਿੰਗ ਹੀ ਆਪਾਂ ਨੇ ਉਸ ਹਿਸਾਬ ਨਾਲ ਕੀਤੀ ਆ, ਤੇ ਮਤਲਬ ਕਿ ਜਿਹੜਾ ਮੋਢਾ ਇੰਨਾ ਤਿਆਰ ਹੋਊਗਾ, ਠੀਕ ਹੈ ਜੀ। ਕਿਉਂਕਿ ਜੇ ਆਪਾਂ ਮੋਢੇ ਨੂੰ ਵੱਡਾ ਕੱਟਦੇ ਹਾਂ ਤਾਂ ਬਾਂਹ ਜਿਹੜੀ ਆ ਵਲ ਪੈਂਦੇ ਨੇ ਬਾਂਹ ਨੂੰ, ਠੀਕ ਹੈ ਜੀ। ਇਸ ਤਰ੍ਹਾਂ ਬਿਲਕੁਲ ਵਲ ਨਹੀਂ ਪੈਣਗੇ ਤੇ ਫਿਟਿੰਗ ਬਿਲਕੁਲ ਸਹੀ ਆਊਗੀ, ਠੀਕ ਹੈ ਜੀ। ਲਓ ਜੀ, ਇੱਥੋਂ ਆਪਾਂ ਨੇ ਹਲਕੀ ਜਿਹੀ ਇੱਦਾਂ ਗੁਲਾਈ ਪਾ ਕੇ ਨਾ ਉੱਪਰ ਤੋਂ ਅੱਧਾ ਇੰਚ ਮਤਲਬ ਕਿ ਗੁਲਾਈ ਪਾ ਦੇਣੀ ਆ। ਨੀਚੇ ਵਾਲੀ ਜਿਹੜੀ ਆਪਾਂ ਨੇ ਉਹ ਆਪਾਂ 1 0.75 ਤੋਂ ਪਾਉਂਦੇ ਹੁੰਦੇ ਆ, ਠੀਕ ਹੈ ਜੀ। ਜਿਵੇਂ ਇੱਥੋਂ 10.5 ਇੰਚ ਰੱਖ ਲਿਆ, ਇੱਥੇ ਆਪਾਂ 10.5 ਦਾ ਹਾਫ ਕਰ ਲਿਆ, ਦੇਖੋ, ਠੀਕ ਹੈ। ਇੱਥੋਂ ਆਪਾਂ 0.75 ਇੰਚ ਲੈ ਲੈਣਾ ਆ। ਇਹ ਹੋ ਜੂਗੀ ਆਪਣੀ ਫਰੰਟ ਵਾਲੀ ਕਾਟ, ਠੀਕ ਹੈ ਜੀ। ਮਤਲਬ ਅਗਲੇ ਜਿਹੜੇ ਆਪਾਂ ਅਗਲੇ ਪਾਸੇ ਆਉਣੀ ਆ ਆਪਣੀ, ਠੀਕ ਹੈ ਜੀ। ਲਓ ਜੀ, ਅੱਧੇ ਇੰਚ ਵਾਲੀ ਜਿਹੜੀ ਆਪਣੀ ਉਹ ਪਿੱਛੇ ਵਾਲੀ ਕਾਟ ਆ, ਠੀਕ ਹੈ ਜੀ। ਤੇ ਹੁਣ ਕਰ ਦਾਂਗੇ ਜੀ ਆਪਾਂ ਕਟਿੰਗ, ਠੀਕ ਹੈ ਜੀ। ਤੇ ਮਤਲਬ ਕਿ ਜਿਹੜੀ ਆਪਣੀ ਕਾਟ ਆ ਇਹ ਆਪਾਂ ਹਲਕੀ ਜਿਹੀ ਪਹਿਲਾਂ ਪਾ ਦਾਂਗੇ, ਪ੍ਰੋਪਰ ਸ਼ੇਪ ਜਿਹੜੀ ਆਪਾਂ ਇਹਨੂੰ ਮਤਲਬ ਕਿ ਜੋੜ ਪਾ ਕੇ ਸੀਣ, ਜਦੋਂ ਆਪਾਂ ਜੋੜ ਪਾ ਲੈਣਾ ਨਾ ਬਾਂਹ ਦੇ ਵਿੱਚ, ਫਿਰ ਆਪਾਂ ਦੇਵਾਂਗੇ। ਇਸ ਤਰ੍ਹਾਂ ਆਪਾਂ ਮਤਲਬ ਥੋੜ੍ਹੀ ਜਿਹੀ ਕਾਟ ਪਾ ਦਿੰਦੇ ਹਾਂ ਪਹਿਲਾਂ, ਕਿਉਂਕਿ ਜੋੜ ਪਾਉਣ ਤੋਂ ਪਹਿਲਾਂ ਮਤਲਬ ਜਿਹੜੀ ਕਾਟ ਸਹੀ ਨਹੀਂ ਆਉਂਦੀ ਸੀ। ਜੋੜ ਪਾ ਕੇ ਫਿਰ ਮਤਲਬ ਜਿਹੜੀ ਆਪਾਂ ਸਹੀ ਸ਼ੇਪ ਦੇ ਦਾਂਗੇ ਮੋਢੇ ਦੀ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਫਰੰਟ ਵਾਲੀ ਕਾਟ ਆਪਾਂ ਸੀਣ ਲੱਗੇ ਹੀ ਪਾਵਾਂਗੇ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਹੋਰ ਵੀਡੀਓ ਦੇਖਣ ਦੇ ਲਈ, ਠੀਕ ਹੈ ਜੀ। ਲਾਈਕ ਕਰਿਓ, ਸ਼ੇਅਰ ਕਰਿਓ ਜੀ, ਠੀਕ ਹੈ ਜੀ। ਧੰਨਵਾਦ ਜੀ।